ਹੈਲੋ, ਹਾਂਜੀ, sat Sri ਅਕਾਲ ਸਾਰਿਆਂ ਨੂੰ। Sukh Vlogs Boparai channel ਤੁਹਾਡਾ ਸਵਾਗਤ ਹੈ। YouTube family ਕਿੱਦਾਂ ਸਾਰੇ ਠੀਕ ਠਾਕ ਹੋ? ਦੀ ਸਾਰਿਆਂ ਨੂੰ sat Sri ਅਕਾਲ ਜੀ। ਤੇ ਅੱਜ ਹੋ ਗਿਆ ਅੱਜ ਦਿਨ ਮੰਗਲਵਾਰ ਤੇ ਤਰੀਕ ਹੋ ਗਈ ਦਸ ਤੇ ਨੌ ਸਵਾ ਨੌ ਦਾ ਹੋ ਗਿਆ ਟਾਈਮ ਤੇ ਘਰ ਦੇ ਕੰਮ ਕਾਰ ਖਤਮ ਹੋਈ ਜਾਂਦੇ ਹੌਲੀ ਹੌਲੀ ਹੈ ਨਾ। ਤੇ ਉੱਧਰਲੇ ਹਵੇਲੀ ਦਾ ਕੰਮ ਨਿਬੇੜ ਲਿਆ, ਉਹਨਾਂ ਨੂੰ ਪਾਣੀ ਪੂਣੀ ਪਿਲਾ ਤਾ ਪਸ਼ੂਆਂ ਨੂੰ ਤੇ ਡਹਾਤਾ ਪਾਣੀ ਉਹਨਾਂ ਨੂੰ, ਨਲਾਤਾ ਤੇ ਉਹ ਚਲੋ ਬਹਿ ਗਈਆਂ ਹੁਣ ਉੱਥੇ ਨਾ। ਤੇ ਹੁਣ ਇੱਧਰ ਝਾੜੂ ਪੋਚਾ ਵੀ ਕਰ ਲਿਆ ਤੇ ਹੁਣ ਆਈ ਰੋਟੀ ਦੀ ਵਾਰੀ। ਤੇ ਦੇਖੋ ਸਾਡਾ ਟਾਈਮ ਇਹ ਰੋਟੀ ਦਾ ਹੁੰਦਾ ਆ। ਤੇ ਅੱਜ ਦਾਲ ਮੈਂ ਦੇਖੋ ਭਿਉਂਤੀ ਆ, ਇਹ ਹੈਗੀ ਦਲੇ ਛੋਲਿਆਂ ਦੀ ਦਾਲ। ਇਹ ਭਿਉਂ ਕੇ ਦਾਲ ਹੈ ਨਾ ਬਹੁਤ ਵਧੀਆ ਜਾਣੀ ਬਣਦੀ ਆ, ਛੇਤੀ ਬਣ ਜਾਂਦੀ। ਜਦੋਂ ਆਪਾਂ ਇੱਦਾਂ ਇਹਨੂੰ ਭਾਂਡੇ 'ਚ ਪਾ ਲਈਦਾ ਫਿਰ ਜਲਦੀ ਬਣਦੀ ਨਹੀਂ ਹੈਗੀ। ਤੇ ਇਹ ਗੱਲ ਆ। ਤੇ ਫਿਰ ਮੈਂ ਭਿਉਂ ਲਈ ਆ ਤੇ ਹੁਣ ਮੈਂ ਦੁਪਹਿਰ ਨੂੰ ਬਣਾਉਂਗੀ ਦਾਲ, ਤਾਂ ਹੁਣ ਬਣਾਵਾਂਗੇ ਰੋਟੀ। ਤੇ ਆਟਾ ਗੁੰਨਿਆ ਸੀਗਾ ਪਹਿਲਾਂ ਮੈਂ ਸਵੇਰੇ, ਚਾਹ ਤੋਂ ਮਗਰੋਂ ਆਟਾ ਗੁੰਨ ਲਈਦਾ ਤੇ ਫਿਰ ਆਟਾ ਜਾਣੀ ਸੋਹਣਾ ਹੋ ਜਾਂਦਾ ਜਦ ਤੱਕ ਆਪਾਂ ਕੰਮ ਕੁੰਮ ਨਿਬੇੜ ਦੇਣਾ। ਦੇਖੋ ਜੀ, ਧੁੱਪ ਬਹੁਤ ਛੇਤੀ ਆ ਜਾਂਦੀ ਸਾਡੇ ਵਿਹੜੇ 'ਚ ਨਾ, ਜਲਦੀ ਧੁੱਪ ਆ ਜਾਂਦੀ ਸਵੇਰੇ ਸਵੇਰੇ ਤੇ ਗਰਮੀ ਛੇਤੀ ਜਾਣੀ ਹੋ ਜਾਂਦੀ ਆ। ਜਿੱਦਾਂ ਸਾਹਮਣੇ ਧੁੱਪ ਸਾਡੇ ਜਿੱਦਾਂ ਰਸੋਈ 'ਚ ਵੀ ਆਉਂਦੀ ਹੈ ਤੇ ਕਮਰੇ 'ਚ ਵੀ ਆ ਜਾਂਦੀ ਆ ਤੇ ਇੱਦਾਂ ਹੀ ਚੱਲਦਾ ਰਹਿੰਦਾ ਆ। ਤੇ ਧੁੱਪ ਸਵੇਰੇ ਸਵੇਰੇ ਆ ਜਾਂਦੀ ਆ। ਤੇ ਅੱਜ ਵੀ ਟੈਂਪਰੇਚਰ ਤਰਤਾਲੀ ਦੱਸਿਆ ਆ ਜੀ, ਇੰਨਾ ਕਿਤੇ ਜ਼ਿਆਦਾ ਗਰਮੀ ਦਾ ਪ੍ਰਕੋਪ ਸ਼ੁਰੂ ਹੋਇਆ ਨਾ, ਕਹਿਰ ਜਾਣੀ ਹੋਇਆ ਇੰਨਾ ਇਹ। ਤੇ ਦੇਖੋ ਜੀ, ਰੁੱਤਾਂ ਆ ਰੱਬ ਦੀਆਂ ਨਾ, ਇਹ ਤਾਂ ਆਪਾਂ ਨੂੰ ਸਹਿਣੀਆਂ ਪੈਣੀਆਂ। ਤੇ ਠੰਡ ਵੀ ਆਪਾਂ ਸਹਿੰਦੇ ਆ ਵੀ ਇੰਨੀ ਠੰਡ ਆ, ਤੇ ਗਰਮੀ ਵੀ ਸਹਿੰਦੇ ਆ, ਸਹਿਣੀ ਪੈਣੀ ਆ, ਇੱਦਾਂ ਆ। ਤੇ ਰਾਤ ਬਣਾਈ ਸੀ ਮੈਂ ਚਟਣੀ ਤੇ ਖੱਟਾ, ਉਹਨਾਂ ਰੋਟੀ ਖਾਧੀ ਰਾਤ ਨਾ। ਤੇ ਅੱਜ ਬਣਾਵਾਂਗੇ ਦਾਲ। ਦੇਖੋ ਜੀ, ਦਾਲ ਸਬਜ਼ੀ ਵੀ ਖਾਣ ਨੂੰ ਨਾ ਗਰਮੀ 'ਚ ਰੋਟੀ ਖਾਣ ਨੂੰ ਤਾਂ ਮਨ ਹੀ ਨਹੀਂ ਕਰਦਾ ਹੈਗਾ। ਤੇ ਬਸ ਇੱਦਾਂ ਹੀ ਠੰਡਾ ਪਾਣੀ ਪੀ ਲਓ, ਪਰ ਪਾਣੀ ਦਾ ਪਾਣੀ ਜਦੋਂ ਆਪਾਂ ਪੀਂਦੇ ਹਾਂ ਪਤਾ ਲੱਗਦਾ ਨਹੀਂ ਕਿੱਥੇ ਜਾਂਦਾ ਪਾਣੀ ਹੈ ਨਾ, ਵੀ ਜਾਣੀ ਇੰਨਾ ਜ਼ਿਆਦਾ ਆ ਗਰਮੀ ਆ ਵੀ ਪਾਣੀ ਦਾ ਪਤਾ ਲੱਗਦਾ ਨਹੀਂ ਆ। ਇੱਦਾਂ ਹੈਗਾ ਪਾਣੀ ਦਾ ਉਬਲਿਆ ਉਬਲਿਆ, ਠੰਡਾ ਪਾਣੀ ਵੀ ਉਬਲਿਆ ਲੱਗਦਾ ਆ। ਤੇ ਟੈਂਕੀਆਂ ਦੇ ਪਾਣੀ ਵੀ ਬਹੁਤ ਜ਼ਿਆਦਾ ਹੈ ਨਾ ਯਾਨੀ ਗਰਮ ਆ। ਤੇ ਜਦੋਂ ਆਪਾਂ ਹੱਥ ਧੋਂਦੇ ਆ ਤੇ ਆਪਣੇ ਹੱਥ ਵੀ ਸੜਦੇ ਆ ਹਨਾ ਜੀ। ਤੇ ਕੋਸ਼ਿਸ਼ ਤਾਂ ਬਹੁਤ ਕਰੀਦੀ ਵੀ ਹਨੇਰੇ ਉੱਠ ਕੇ ਫਟਾਫਟ ਕੰਮ ਨਿਬੇੜੀਏ, ਪਰ ਧੁੱਪ ਤਾਂ ਫਿਰ ਖੈਰ ਆ ਹੀ ਜਾਂਦੀ ਆ। ਤੇ ਚਲੋ ਖੈਰ, ਕੱਲ੍ਹ ਦੇ ਮੈਂ ਦਾਣੇ ਵੀ ਧੋਤੇ ਆ ਤੇ ਉਹ ਵੀ ਚੱਲ ਸੁੱਕ ਜਾਣਗੇ ਨਾ, ਧੁੱਪ ਚੱਲ ਮੇਰੇ ਦਾਣਿਆਂ ਨੂੰ ਵਧੀਆ ਹੈ ਨਾ। ਚਲੋ ਜੀ, ਰੋਟੀ ਦਾ ਕੰਮ ਸਟਾਰਟ ਕਰ ਲਿਆ ਆਪਾਂ।
ਆਹ ਬਣਾਈ ਮੈਂ ਕੱਲ੍ਹ ਚਟਣੀ, ਤੇ ਅੱਜ ਕੱਲ੍ਹ ਚਟਣੀ ਖੱਟਾ ਖਾਣਾ ਮਤਲਬ ਬਹੁਤ ਵਧੀਆ ਆ। ਤੇ ਆਹ ਦੇਖੋ ਕਿੰਨੀ ਸੋਹਣੀ ਚਟਣੀ ਆ। ਇਹ ਅੰਬੀਆਂ ਪਾ ਕੇ ਫੇਰ ਬਣਾਈ ਆ ਇਹ, ਪਿਆਜ਼ ਪਾ ਕੇ, ਵਿੱਚ ਹਰੀ ਮਿਰਚ ਪਾ ਕੇ, ਥੋੜ੍ਹਾ ਮਿੱਠਾ ਪਾ ਕੇ, ਥੋੜ੍ਹਾ ਲੂਣ ਪਾ ਕੇ ਹੈ ਨਾ, ਤੇ ਜਾਣੀ ਅਸੀਂ ਇੱਦਾਂ ਹੀ ਚਟਨੀ ਬਣਾਈ ਦੀ ਆ। ਤੇ ਇੱਕ ਪੂਦਨੇ ਦੀ ਹੁੰਦੀ ਹੈ, ਇਹ ਅੰਬੀਆਂ ਦੀ ਬਣਾਈ ਆ ਮੈਂ, ਤੇ ਬਹੁਤ ਸੋਹਣੀ ਖੱਟੀ ਮਿੱਠੀ ਬੜੀ ਵਧੀਆ, ਦੋ ਰੋਟੀਆਂ ਵੱਧ ਹੀ ਖਾਧੀ ਜਾਂਦੀਆਂ ਇਹਦੇ ਨਾਲ, ਤੇ ਬਹੁਤ ਵਧੀਆ ਬਣਦੀ ਆ। ਤੇ ਮੈਂ ਬਣਾਈ ਸੀ ਰਾਤ, ਤੇ ਬਹੁਤ ਓਕੇ ਲੱਗਦੀ, ਸਮੈਲ ਬੜੀ ਸੋਹਣੀ ਆਉਣ ਡਈ ਚਟਣੀ ਦੀ। ਚਲੋ ਜੀ, ਰੋਟੀਆਂ ਵੀ ਮੇਰੀਆਂ ਹੁਣ ਪੱਕ ਜਾਣੀਆਂ ਹੌਲੀ ਹੌਲੀ। ਤੇ ਲੱਸੀ ਵੀ ਬਣਾ ਕੇ ਰੱਖ ਲਈ ਆ ਮੈਂ, ਤੇ ਲੱਸੀ ਵੀ ਪੀਣੀ ਅੱਜ ਕੱਲ੍ਹ ਵਧੀਆ ਹੁੰਦੀ ਹੈ ਨਾ, ਕਿ ਉਹ ਆਪਾਂ ਨੂੰ ਫਿਰ ਗਰਮੀ ਘੱਟ ਲੱਗਦੀ, ਨਾਲ ਗਰਮੀ ਨਹੀਂ ਪੈਂਦੀ ਅੰਦਰ ਲੱਸੀ ਪੀਣ ਦੇ ਨਾਲ ਹੈ ਨਾ, ਤੇ ਓਕੇ ਰਹਿੰਦਾ, ਸਹੀ ਹੁੰਦਾ ਰਹਿੰਦਾ। ਚਲੋ ਸਵੇਰ ਦਾ ਅੱਧੇ ਬਸ ਰੋਟੀ ਜਾਂ ਸਿੰਪਲ ਪਰੌਂਠੇ ਖਾ ਲਓ, ਜਾਂ ਕੋਈ ਦਾਲ ਵਾਲੇ ਹੋ ਗਏ ਤੇ ਜਾਂ ਕੋਈ ਆਲੂ ਵਾਲੇ ਹੋ ਗਏ ਨਾ, ਸੇ ਰੋਟੀ ਤੇ ਖਾਧੀ ਜਾਂਦੀ ਆ। ਗੱਲ ਹੁੰਦੀ ਆ ਦੂਏ ਟਾਈਮ ਦੀ ਆ, ਦੁਪਹਿਰ ਦੀ ਹੈ ਨਾ। ਤੇ ਹੁਣ ਵੀ ਅਸੀਂ ਦਹੀਂ ਲੱਸੀ ਨਾਲ ਰੋਟੀ ਖਾ ਲੈਣੀ ਆ, ਤੇ ਦੁਪਹਿਰ ਨੂੰ ਬਣਾਉਂਦੇ ਆ, ਕੀ ਬਣਾਉਣਾ ਆ। ਮੈਂ ਰੋਟੀ ਨਾਰਮਲ ਜਿਹੀ ਪਕਾਉਂਦੀ ਹੁੰਦੀ, ਨਾ ਭਾਰੀ ਨਾ ਹਲਕੀ, ਨਾਰਮਲ ਰੋਟੀ, ਜਿਹੜਾ ਆਪਾਂ ਨੂੰ ਰੋਟੀ ਖਾ ਕੇ ਸਿਦਕ ਆਵੇ ਹੈ ਨਾ, ਹੁੰਦਾ ਆ। ਤੇ ਕਈ ਤਾਂ ਬਹੁਤ ਵੈਸੇ ਹਲਕੀ ਰੋਟੀ ਖਾਂਦੇ ਆ, ਤੇ ਆਪਾਂ ਤਾਂ ਨਾਰਮਲ ਰੋਟੀ ਖਾਈ ਦੀ ਹੈ। ਤੇ ਚਲੋ ਠੀਕ ਹੈ, ਰੋਟੀ ਪਕਾ ਲਈਏ ਤੇ ਖਾ ਲਈਏ ਹੈ ਨਾ, ਫਿਰ ਤੁਹਾਨੂੰ ਮਿਲਦੇ ਆ। ਹਾਂਜੀ, ਰੋਟੀ ਬੱਚਿਆਂ ਨੂੰ ਵੀ ਖਵਾਤੀ ਆ, ਡਾਕਟਰ ਸਾਹਿਬ ਚਲ ਗਏ, ਥੋੜ੍ਹਾ ਕੰਮ ਸੀ ਉਹਨਾਂ ਨੂੰ, ਤੇ ਉਹ ਚਲ ਗਏ ਸ਼ਹਿਰ ਨੂੰ। ਤੇ ਫਿਰ ਜਿਹੜੇ ਕੱਪੜੇ ਜੀ ਜਿੱਦਾਂ ਕਹਿ ਲਓ ਗਰਮੀ ਦੇ ਰੋਜ਼ ਹੁੰਦੇ ਆ, ਉਹ ਰਾਤ ਨੂੰ ਵੀ ਧੋ ਲੈਣੀ ਹੁੰਦੀ ਆ, ਤੇ ਦਿਨੇ ਫਿਰ ਧੁੱਪ ਬੜੀ ਹੁੰਦੀ ਆ ਤੇ ਬਹੁਤ ਗਰਮੀ ਹੁੰਦੀ ਆ, ਇਸ ਕਰਕੇ ਜੀਅ ਨਹੀਂ ਕਰਦਾ ਕੱਪੜੇ ਧੋਣ ਨੂੰ, ਜਾਣੀ ਬਾਹਰ ਨਿਕਲਣ ਨੂੰ ਜੀਅ ਨਹੀਂ ਕਰਦਾ ਹੈਗਾ। ਤੁਸੀਂ ਵੀ ਆਪਣਾ ਸਾਰੇ ਜਾਣੇ ਬਚਾਅ ਕਰਿਆ ਕਰੋ ਵੀ ਧੁੱਪੇ ਨਾ ਨਿਕਲਿਆ ਕਰੋ, ਹੋ ਸਕਦਾ ਕੋਈ ਜ਼ਰੂਰੀ ਕੰਮ ਹੋਵੇ ਫਿਰ ਜਾਇਆ ਕਰੋ ਬਾਹਰ ਨੂੰ। ਤੇ ਫਿਰ ਰਾਤ ਨੂੰ ਕੱਪੜੇ ਵਧੀਆ ਲੱਗਦੇ ਧੋਣੇ, ਜਿੱਦਾਂ ਫਿਰ ਰੋਟੀ ਰੋਟੀ ਇੱਧਰ ਪਕਾਉਣ ਲੱਗ ਪੈਣਾ ਮੈਂ, ਤੇ ਫਿਰ ਉੱਧਰ ਮਸ਼ੀਨ ਲਾ ਦੇਣੀ, ਜਦ ਤੱਕ ਰੋਟੀ ਪਾਣੀ ਦੇ ਬਾਰੇ ਨਿਬੜਨਾ ਤੱਕ ਕੱਪੜੇ ਧੋ ਜਾਂਦੇ ਆ। ਰੋਟੀ ਪਾਣੀ ਕਰਕੇ ਖਾ ਪਕਾ ਕੇ ਤੇ ਫਿਰ ਕੱਪੜੇ ਕਰ ਲਈ ਦੇ ਨਾਲੇ ਸੁੱਕਣੇ ਪਏ, ਰਾਤ ਰਾਤ ਸੁੱਕ ਜਾਂਦੇ ਆ ਤੇ ਬਹੁਤ ਸੌਖਾ ਲੱਗਦਾ ਆ। ਦਿਨੇ ਬਿਲਕੁਲ ਮਨ ਨਹੀਂ ਕਰਦਾ ਕੱਪੜੇ ਧੋਣ ਨੂੰ। ਤੇ ਚਲੋ ਕੱਪੜੇ ਤਾਂ ਖੈਰ ਰੋਜ਼ ਹੀ ਹੋ ਜਾਂਦੇ ਧੋਣ ਵਾਲੇ ਹੈ ਨਾ। ਤੇ ਹੁਣ ਆਈ ਮੇਰੀ ਰੋਟੀ ਦੀ ਵਾਰੀ, ਤੇ ਆਹ ਦੇਖੋ ਜੀ ਚਟਣੀ ਤੇ ਆਹ ਨਾਲ ਲੱਸੀ।
ਲੱਸੀ ਤੇ ਚਟਨੀ ਰੋਟੀ ਬਹੁਤ ਸੋਹਣੀ ਲੱਗਦੀ, ਨਾਲ ਖੱਟਾ ਹੋਵੇ ਨਾ, ਕਿਆ ਹੀ ਬਾਤਾਂ ਨਾ, ਬਹੁਤ ਵਧੀਆ। ਰੁੱਖੀ ਸੁੱਖੀ ਖਾ ਕੇ ਠੰਡਾ ਪਾਣੀ ਪੀ, ਦੇਖ ਪਰਾਈ ਚੋਪੜੀ ਨਾ ਤਰਸਾਈ ਜੀ। ਸਹੀ ਗੱਲ ਆ, ਦੇਖ ਪਰਾਈ ਚੋਪੜੀ ਹੈ ਨਾ, ਵੀ ਤੂੰ ਤਸ ਮਨ ਤਰਸਾ ਨਾ, ਮਤਲਬ ਗੁਰਬਾਣੀ 'ਚ ਇੱਦਾਂ ਸਮਝਾਇਆ ਵੀ ਜੋ ਤੇਰੇ ਕੋਲ ਹੈ ਤੂੰ ਰੁੱਖੀ ਮਿੱਸੀ ਖਾ ਕੇ ਉਸ ਵਾਹਿਗੁਰੂ ਸ਼ੁਕਰਾਨਾ ਕਰ ਸੱਚੇ ਪਾਤਸ਼ਾਹ ਦਾ, ਹੈ ਨਾ। ਤੇ ਉਹਦੇ ਘਰ ਦੇਰ ਆ ਅੰਧੇਰ ਨਹੀਂ ਹੈਗਾ, ਤੇ ਇੱਕ ਦਿਨ ਇੱਕ ਦਿਨ ਇੱਕ ਦਿਨ ਜ਼ਰੂਰ ਸੁਣਦਾ ਵਾਹਿਗੁਰੂ, ਹੈ ਨਾ। ਤੇ ਸਾਰਿਆਂ ਨੇ ਸੁਣੀ ਮੇਰੇ ਵਲੌਗ ਦੇ ਜ਼ਰੀਏ, ਹੈ ਨਾ, ਤੇ ਸੁਣਦਾ ਜ਼ਰੂਰ ਆ। ਕੁਛ ਆਪਣੇ ਇਮਤਿਹਾਨ ਹੁੰਦੇ ਆ ਤੇ ਜਿਹੜੇ ਵਾਹਿਗੁਰੂ ਲੈਂਦਾ ਇਮਤਿਹਾਨ, ਹੈ ਨਾ। ਤੇ ਇਸ ਕਰਕੇ ਆ ਚਟਣੀ ਬਹੁਤ ਖੱਟੀ ਮਿੱਠੀ ਬਹੁਤ ਟੇਸਟੀ ਲੱਗਦੀ ਆ। ਕਿਆ ਬਾਤਾਂ। ਦੇਖੋ, ਤੁਹਾਨੂੰ ਰੀਅਲ ਲਾਈਫ ਦਿਖਾਉਂਦੇ ਸੀ ਆਪਣੀ, ਤੇ ਜੇ ਅਸੀਂ ਰੋਟੀ ਚਟਨੀ ਨਾਲ ਖਾਧੀ ਤਾਂ ਚਟਨੀ ਦਿਖਾਉਂਦੇ ਆ, ਜੇ ਅਸੀਂ ਦਾਲ ਨਾਲ ਖਾਧੀ ਦਾਲ ਨਾਲ ਦਿਖਾਉਂਦੇ ਆ। ਇਹ ਸਾਡੀ ਰੀਅਲ ਲਾਈਫ ਹੈ ਜੀ। ਗਰਮੀਆਂ ਵਾਸਤੇ ਚਟਣੀ ਬਹੁਤ ਸਵਾਦ ਲੱਗਦੀ ਆ ਤੇ ਆਪਣੇ ਹਾਜ਼ਮੇ ਨੂੰ ਵੀ ਵਧੀਆ ਹੁੰਦੀ ਆ। ਜਿਹੜੀ ਲੱਸੀ ਆ ਇਹ ਤੋਂ ਤੋਂ ਵੱਧ ਵਧੀਆ ਹੁੰਦੀ ਆ। ਹਾਂਜੀ, ਰੋਟੀ ਮੇਰੀ ਖਾਧੀ ਚਟਣੀ ਤੇ ਲੱਸੀ ਦੇ ਨਾਲ, ਤੇ ਰੋਟੀ ਬਹੁਤ ਲੱਗੀ ਮੈਨੂੰ ਸਵਾਦ। ਤੇ ਚਟਣੀ ਖਾਣ ਨਾਲ ਆਪਣਾ ਹਾਜ਼ਮਾ ਵੀ ਸਹੀ ਹੋ ਜਾਂਦਾ ਆ, ਤੇ ਭੁੱਖ ਵੀ ਜੇ ਨਾ ਲੱਗਦੀ ਹੋਵੇ ਤਾਂ ਲੱਗਣ ਲੱਗ ਪੈਂਦੀ ਆ, ਤੇ ਬਹੁਤ ਫਾਇਦੇਮੰਦ ਆ ਨਾ। ਤਾਂ ਆਪਾਂ ਨੂੰ ਚਟਨੀ ਗਰਮੀਆਂ ਹੁਣ ਖਾਣੀ ਚਾਹੀਦੀ ਆ, ਸ਼ਿਕੰਜਵੀ ਪੀਣੀ ਵੀ ਚਾਹੀਦੀ ਆ ਨਾ। ਤੇ ਦੇਖੋ ਜੀ, ਦਾਲ ਮੈਂ ਭੇਂ ਕੇ ਰੱਖੀ ਸਵੇਰੇ ਤੇ ਮੈਂ ਹੁਣ ਰੱਖਤੀ ਆ। ਤਕਰੀਬਨ ਮੇਰੀ ਦਾਲ ਅੱਧੀ ਕੁ ਬਣ ਗਈ ਦੜੇ ਛੋਲਿਆਂ ਦੀ, ਤੇ ਇਹਨੂੰ ਜਿੱਦਾਂ ਕਹ ਲਓ ਕਾਫੀ ਦਿਨਾਂ ਬਾਅਦ ਬਣਾਉਣ ਲੱਗੀ ਆ ਮੈਂ। ਤੇ ਬਣਾਉਣੀ ਥੋੜ੍ਹੀ ਜਿਹੀ ਨਹੀਂ ਖਾ ਹੋ ਜਾਵੇ ਨਾ ਦਾਲ, ਇੰਨੀ ਖਾਧੀ ਨਹੀਂ ਜਾਂਦੀ ਹੈਗੀ। ਤੇ ਨਾਲ ਬਣਾਵਾਂਗੇ ਸ਼ਾਮ ਨੂੰ ਖੱਟਾ, ਤੇ ਹੋ ਸਕਦਾ ਦੁਪਹਿਰ ਨੂੰ ਚੌਲ ਵੀ ਬਣਾਈਏ ਨਾ। ਦਾਲ ਬਣ ਗਈ, ਦਾਲ ਚੌਲ। ਤੇ ਉਧਰ ਦੇਖੋ ਕੱਲ੍ਹ ਧੋਤੇ ਹੀ ਦਾਣੇ ਤੇ ਹੈਗੇ ਆ ਨਵੇਂ ਦਾਣੇ, ਜਿੱਦਾਂ ਕਹਿ ਲਓ ਵੀ ਇਹਨਾਂ ਨੂੰ ਦਵਾਈ ਲੱਗੀ ਹੁੰਦੀ ਹੈ, ਧੋਣੇ ਪੈਂਦੇ ਆ। ਤੇ ਵੈਸੇ ਕੁਛ ਹੈ ਤਾਂ ਨਹੀਂ, ਨਾ ਕੋਈ ਮਿੱਟੀ ਸੀ ਨਾ ਘੱਟਾ ਸੀਗਾ। ਜਦੋਂ ਅਸੀਂ ਮੰਡੀਓਂ ਲਿਆਈ ਦੇ ਦਾਣੇ ਤਾਂ ਉਦੋਂ ਹੀ ਜਿੱਦਾਂ ਪੱਖਾ ਪੁੱਖਾ ਲਵਾ ਕੇ ਲਿਆਈਦਾ ਉੱਥੋਂ, ਤੇ ਵਧੀਆ ਰਹਿੰਦੇ, ਫਿਰ ਟੈਨਸ਼ਨ ਨਹੀਂ ਕੋਈ ਹੁੰਦੀ ਮਗਰੋਂ, ਤੇ ਸੁਸਰੀ ਤੋਂ ਵੀ ਬਚ ਜਾਂਦੇ ਆ ਜਦੋਂ ਘੱਟਾ ਘੁੱਟਾ ਮਤਲਬ ਸਾਫ਼ ਸਫਾਈ ਕਰਾ ਲਈ ਪਹਿਲਾਂ ਲਈ। ਤੇ ਇੱਧਰ ਵੀ ਪਾਸੇ ਪਾ ਲਏ ਆ, ਤੇ ਦੋ ਪੀਣ ਕਰ ਲਏ ਆ ਮੈਂ, ਤੇ ਇੱਕ ਚਲੋ ਮੈਂ ਕਿਹਾ ਰੱਖ ਦਾਂਗੇ ਚੱਕੀ, ਤੇ ਦੂਜਾ ਫੇਰ ਸਹੀ ਹੈ ਨਾ, ਕਿ ਧੁੱਪਾਂ ਬਹੁਤ ਲੱਗਣ ਡਈਆਂ ਹੁਣ, ਵੈਸੇ ਧੁੱਪਾਂ ਲੱਗਣੀਆਂ ਅੱਗੇ ਵੀ। ਤੇ ਦਾਣੇ ਧੋਣ ਨਾਲ ਹੈ ਨਾ ਰੋਟੀ ਬਹੁਤ ਸੋਹਣੀ ਫੁੱਲਵੀਂ ਆਉਂਦੀ ਆ, ਆਟਾ ਚਿੱਟਾ ਬਹੁਤ ਸੋਹਣਾ ਲੱਗਦਾ ਆ। ਤੇ ਆਟੇ ਆ ਰੋਟੀ ਸੋਹਣੀ ਲੱਗਦੀ ਹੈ ਨਾ, ਚਿੱਟੀ ਰੋਟੀ ਤੇ ਇੱਕਦਮ ਫੁੱਲ ਫੁੱਲ ਕੇ ਆਉਂਦੀ ਆ। ਤੇ ਮੇਰੀ ਆਦਤ ਆ ਵੀ ਮੈਂ ਦਾਣੇ ਧੋ ਕੇ ਫੇਰ ਹੀ ਭਿਉਂਦੀ ਹੁੰਦੀ ਆ। ਤੇ ਦੇਖੋ ਜੀ, ਨਵੇਂ ਦਾਣੇ ਜਿਹੜੇ ਹੁੰਦੇ ਆ, ਧੋ ਕੇ ਆਪਾਂ ਨੂੰ ਖਾਣੇ ਚਾਹੀਦੇ ਆ। ਤੇ ਤੁਹਾਨੂੰ ਸਾਰਿਆਂ ਨੂੰ ਪਤਾ ਆ ਵੀ ਜਿਹੜੇ ਨਵੇਂ ਦਾਣੇ ਆਪਾਂ ਇੱਦਾਂ ਹੀ ਡਰਮ ਚੋਂ ਕੱਢ ਕੇ ਚੱਕੀ ਛੱਡ ਆਈਏ ਤੇ ਫਿਰ ਤੁਹਾਨੂੰ ਪਤਾ ਵੀ ਇਹ ਦਾਣੇ ਪੇਟ ਖਰਾਬ ਕਰਦੇ ਆ, ਨਹੀਂ ਸਹੀ ਨਹੀਂ ਹੈਗੇ ਨਾ। ਉਹ ਸਿਆਣਿਆਂ ਦੀ ਕਹਾਵਤ ਹੁੰਦੀ ਨਾ ਵੀ ਜਿਹੜੇ ਘਰ ਦਾਣੇ ਉਹ ਕਮਲੇ ਵੀ ਸਿਆਣੇ, ਹੈ ਨਾ। ਅੱਜ ਕੱਲ੍ਹ ਦੁਨੀਆ ਸਿਆਣੀ, ਅੱਜ ਕਮਲੇ ਨਹੀਂ ਲੱਭਣੇ। ਅੱਜ ਦੁਨੀਆ ਬੜੀ ਸਿਆਣੀ ਆ, ਇੱਥੇ ਕਮਲੇ ਨਹੀਂ ਲੱਭਣੇ ਦੁਨੀਆ ਨਾ। ਚਲੋ ਵਧੀਆ ਗੱਲ ਆ, ਟੈਕਨੋਲੋਜੀ ਜ਼ਮਾਨਾ ਆ ਤੇ ਹੋਣਾ ਚਾਹੀਦਾ ਆ। ਤੇ ਧੁੱਪ ਬਹੁਤ ਤਿੱਖੀ ਚੜ੍ਹੀ ਆਈ ਆ ਤੇ ਗਿਆਰਾਂ ਕੁ ਦਾ ਹੋ ਗਿਆ ਟਾਈਮ। ਤੇ ਚਲੋ ਜੀ, ਹੁਣ ਘੜੀ ਠੰਡੀ ਹਵਾ ਫੱਕ ਲਈਏ। ਤੇ ਇੱਧਰ ਸਬਜ਼ੀ ਵਾਲੇ ਵਿਚਾਰੇ ਕੀ ਕਰਨ, ਜਿਹਨਾਂ ਦਾ ਕੰਮ ਡਿਊਟੀ, ਉਹਨਾਂ ਨੂੰ ਘੁੰਮਣਾ ਹੀ ਆ, ਜਾਣਾ ਹੀ ਆ ਉਹਨਾਂ ਨੇ। ਨਹੀਂ ਸਰਦਾ ਜੀ, ਰੋਟੀ ਤੋਂ ਬਗੈਰ, ਕੰਮ ਤੋਂ ਬਗੈਰ ਨਹੀਂ ਸਰਦਾ ਹੈਗਾ। ਦਾਣੇ ਇੱਕਦਮ ਚਿੱਟੇ ਨਿਕਲੇ ਆ ਤੇ ਇੱਕਦਮ ਵਧੀਆ ਓਕੇ ਦਾਣੇ, ਹੈ ਨਾ। ਤੇ ਇੱਕ ਅੱਜ ਧੁੱਪ ਲਵਾ ਲੈਣੀ ਹੈ, ਇੱਕ ਲਵਾ ਲੈਣੀ ਇਹਨੂੰ ਕੱਲ੍ਹ ਦੀ, ਤੇ ਦਾਣੇ ਇੱਕਦਮ ਕੜਕ ਹੋ ਜਾਣੇ ਤੇ ਫਿਰ ਛੱਡੇ ਆਉਣੇ ਮੱਕੇ। ਵੈਸੇ ਆਟਾ ਹੈਗਾ ਆ, ਆਟਾ ਹੁੰਦੇ ਤੇ ਹੀ ਮੈਂ ਪ੍ਰਬੰਧ ਕਰਦੀ ਹੁੰਦੀ ਆ। ਤੇ ਅੱਜ ਕੱਲ੍ਹ ਹੈ ਨਹੀਂ ਉਹ ਸਮਾਂ ਆਟਾ ਮੰਗਣ ਦਾ ਜਾਂ ਕੌਲੀ ਦਾਲ ਦੀ ਮੰਗਣ ਦਾ ਨਾ। ਪਹਿਲਾਂ ਹੁੰਦਾ ਸੀਗਾ, ਗੁਆਂਢੀ ਤੋਂ ਫੜ ਲਿਆਓ, ਪਰ ਦੇਖੋ ਜੀ, ਕੌਲੀ ਨਾਲ ਸਰਦਾ ਨਹੀਂ ਗਾ ਨਾ, ਜੇ ਕੌਲੀ ਮੰਗ ਵੀ ਲਿਆਵਾਂਗੇ ਤਾਂ ਹੁਣ ਕੌਲੀ ਆਪਾਂ ਕਿਹਨੂੰ ਕਿਹਨੂੰ ਰੋਟੀ ਖਿਲਾਵਾਂਗੇ ਨਾ। ਤੇ ਇਹ ਵੀ ਆ, ਤੇ ਵਾਹਿਗੁਰੂ ਘਰੇ ਦੇਵੇ ਸਾਰਿਆਂ ਨੂੰ। ਤੇ ਚਲੋ ਜੀ, ਠੀਕ ਹੈ ਹੁਣ।